ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਚੌਵੀ ਅਗਸਤ ਦੀ ਜਿਹੜੀ ਸਮਰਾਲੇ ਕਿਸਾਨ ਮਹਾਪੰਚਾਇਤ ਰੱਖੀ ਹੋਈ ਆ ਨਾ, ਉਹ ਮਹਾਪੰਚਾਇਤ ਦਾ ਅਸਲ ਦੇ ਵਿੱਚ ਬਹੁਤ ਲੋਕਾਂ ਵੱਲੋਂ, ਸਾਡੇ ਵੀਰਾਂ ਵੱਲੋਂ ਸਵਾਲ ਆ ਰਿਹਾ ਵੀ ਜਦੋਂ ਹੁਣ ਆਪਣੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਤੀ, ਉਹ ਸਰਕਾਰ ਨੇ ਰੱਦ ਕਰਤੀ। ਰੱਦ ਵੀ ਉਵੇਂ ਕੀਤੀ ਜਿਵੇਂ ਆਪਾਂ ਨੇ ਕਿਹਾ, ਕੋਈ ਐ ਨਹੀਂ ਵੀ ਅੱਧ ਵਿਚਾਲਾ ਕਰਤਾ, ਵੀ ਜਿਵੇਂ ਜਿਵੇਂ ਕਹਿ ਤਾ ਉੱਕਣੇ ਉਹਨਾਂ ਨੇ ਰੱਦ ਕਰਤੀ। ਵੀ ਜਿਹੜੀ ਹੁਣ ਇਹ ਕਿਸਾਨ ਮਹਾਪੰਚਾਇਤ ਆ, ਵੀ ਇਹਦੇ ਕੀ ਅਰਥ ਨੇ? ਕਾਫੀ ਲੋਕਾਂ ਦਾ ਇਹ ਕਹਿਣਾ। ਪਰ ਸਾਡਾ ਇੱਥੇ ਜਿਹੜਾ ਸਾਨੂੰ ਸਾਡਾ ਮੰਨਣਾ, ਬਾਕੀ ਤਾਂ ਲੀਡਰਸ਼ਿਪ ਸਿਆਣੀ ਆ, ਬਹੁਤ ਵੱਡੇ ਨੇ, ਸਾਡਾ ਉੱਥੇ ਤੱਕ ਨਹੀਂ ਧਿਆਨ ਜਾ ਸਕਦਾ, ਖਿਆਲ ਨਹੀਂ ਆ ਸਕਦਾ ਉਹ। ਪਰ ਜਿਹੜਾ ਸਾਡਾ ਮੰਨਣਾ ਉਹ ਇਹ ਹੁੰਦਾ ਵੀ ਜਿਹੜੀ ਇਹ ਹੁਣ ਮਹਾਪੰਚਾਇਤ ਆ, ਇਹਨੂੰ ਚਾਹੇ ਜੇਤੂ ਕਹਿ ਲਓ, ਚਾਹੇ ਕੁਛ ਕਹਿ ਲਓ, ਪਰ ਇਹਦੇ ਵਿੱਚ ਅਸਲ ਦੇ ਵਿੱਚ ਨਾ ਲੋਕ ਇਕੱਠ ਤੋਂ ਫੀਡਬੈਕ ਲੈਣੀ ਹੁੰਦੀ ਆ, ਅੰਦਾਜ਼ਾ ਲਾਉਣਾ ਹੁੰਦਾ ਵੀ ਜਿਹੜਾ ਕੰਮ ਕਰਿਆ ਗਿਆ, ਜੋ ਕੁਛ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ, ਵੀ ਲੋਕਾਂ ਦੀ ਮੋਹਰ ਲੱਗਦੀ ਆ ਉਹਦੇ 'ਤੇ। ਆਹੀ ਕੰਮ ਆ ਪੁੱਤ, ਹੋਰ ਕੋਈ ਗੱਲ ਨਹੀਂ ਵੀਰੇ। ਬਸ ਜਿੱਡਾ ਤੁਸੀਂ ਇਕੱਠ ਲੈ ਕੇ ਆਉਂਦੇ ਹੋ, ਉਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਨੂੰ ਇੱਕ ਸੰਤੁਸ਼ਟੀ ਮਿਲਦੀ ਆ ਵੀ ਜਿਹੋ ਜਿਹੀ ਇਸ ਵਾਰ ਅਗਵਾਈ ਕੀਤੀ ਆ, ਲੋਕਾਂ ਦੇ ਹਿੱਤਾਂ ਦੀ ਰਾਖੀ ਹੋਈ ਆ, ਠੀਕ ਹੋਇਆ ਹੈ। ਬਸ ਇੰਨੀ ਗੱਲ ਹੈ।